ਜਾ ਰਹੀ ਹੈ, ਜਿਸ ਦੇ ਚਲਦਿਆਂ ਇੱਕ ਹੋਰ ਮਾਮਲਾ ਜਿਸ ਦੇ ਵਿੱਚ ਨਸ਼ਾ ਤਸਕਰੀ ਨੂੰ ਲੈ ਕੇ ਪੁਲਿਸ ਦੇ ਵੱਲੋਂ, ਮਾਫ ਕਰਨਾ, ਐਸਟੀਐਫ ਦੇ ਵੱਲੋਂ ਲਗਾਤਾਰ ਹੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇਸ ਵਿਚਾਲੇ ਇੱਕ ਵੱਡੇ ਨਸ਼ਾ ਤਸਕਰ ਅਕਸ਼ੇ ਛਾਬੜਾ ਨੂੰ ਨਾਮਜ਼ਦ ਕਰ ਲਿੱਤਾ ਗਿਆ ਹੈ। ਲੁਧਿਆਣਾ ਐਸਟੀਐਫ ਦੇ ਵੱਲੋਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਲਗਾਤਾਰ ਹੀ, ਤੇ ਕੇਂਦਰੀ ਜੇਲ੍ਹ ਵਿੱਚ ਬੰਦ ਵੱਡੇ ਨਸ਼ਾ ਤਸਕਰ ਅਕਸ਼ੇ ਛਾਬੜਾ ਨੂੰ ਇਸ ਵਿਚਾਲੇ ਨਾਮਜ਼ਦ ਕੀਤਾ ਗਿਆ ਹੈ, ਜਿਹੜਾ ਕਿ ਇਸ ਪੂਰੇ ਰੈਕੇਟ ਦਾ ਸਰਗਨਾ ਸੀ। ਇਸ ਦੇ ਨਾਲ ਹੀ ਇਹ ਵੀ ਅੱਗੇ ਦੱਸ ਦਈਏ ਕਿ ਇਹ ਕੇਸ ਐਸਟੀਐਫ ਵੱਲੋਂ ਬੀਤੇ ਦਿਨ ਸਾਢੇ ਚਾਰ ਕਿਲੋ ਹੈਰੋਇਨ ਤੇ ਕਰੀਬ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਸਣੇ ਗ੍ਰਿਫਤਾਰ ਕੀਤੇ ਗਏ ਹਰਮਨਦੀਪ ਸਿੰਘ ਉਰਫ ਦੀਪ ਦੇ ਮਾਮਲੇ ਵਿੱਚ ਅੱਗੇ ਤਫਤੀਸ਼ ਕਰਦਿਆਂ ਹੋਇਆਂ ਦਰਜ ਕੀਤਾ ਗਿਆ ਸੀ। ਤੇ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਵੀ ਜਿਹੜੀ ਹੈ ਹਰਮਨਦੀਪ ਸਿੰਘ ਦੇ ਕੋਲੋਂ ਕੀਤੀ ਜਾਂਦੀ ਹੈ, ਤੇ ਜੇਲ੍ਹ ਵਿੱਚੋਂ ਨਸ਼ੇ ਦਾ ਰੈਕੇਟ ਚਲਾ ਰਹੇ ਨਸ਼ਾ ਤਸਕਰਾਂ ਅਮਨਦੀਪ ਜੇਠੀ ਤੇ ਜਸਪਾਲ ਸਿੰਘ ਉਰਫ ਗੋਲਡੀ ਦਾ ਇਸ ਵਿਚਾਲੇ ਹਰਮਨਦੀਪ ਸਿੰਘ ਦੇ ਵੱਲੋਂ ਨਾਂ ਵੀ ਲਿੱਤਾ ਗਿਆ ਸੀ। ਜਿਸ ਵੇਲੇ ਐਸਟੀਐਫ ਨੇ ਜੇਠੀ ਤੇ ਗੋਲਡੀ ਨੂੰ ਕੇਂਦਰੀ ਜੇਲ੍ਹ ਲੁਧਿਆਣਾ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਤਾਂ ਪੁੱਛਗਿੱਛ ਦੌਰਾਨ ਉਹਨਾਂ ਨੇ ਅਕਸ਼ੇ ਛਾਬੜਾ ਦਾ ਨਾਂ ਦੱਸਿਆ ਸੀ, ਤਾਂ ਇਹਨਾਂ ਦੋਵਾਂ ਦੇ ਵੱਲੋਂ ਨਾਮੀ ਨਸ਼ਾ ਤਸਕਰ ਦਾ ਨਾਮ ਲਿੱਤਾ ਗਿਆ ਸੀ ਇਸ ਮਾਮਲੇ ਦੇ ਵਿੱਚ। ਤੇ ਇਸ ਤੋਂ ਇਲਾਵਾ ਜੇਠੀ ਦੀ ਪਤਨੀ ਨੂੰ ਵੀ ਨਾਮਜ਼ਦ ਕੀਤਾ ਗਿਆ, ਜਿਸ ਪਾਸੋਂ ਸੱਤ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ। ਇਹਨਾਂ ਤਿੰਨਾਂ ਪਾਸੋਂ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤਾਂ ਵੱਡੇ ਖੁਲਾਸੇ ਹੋਏ ਨੇ ਇਸ ਮਾਮਲੇ ਦੇ ਵਿੱਚ। ਅੱਗੇ ਦੱਸ ਦਈਏ, ਉਹਨਾਂ ਨੇ ਖੁਲਾਸਾ ਕੀਤਾ ਕਿ ਜੇਲ੍ਹ ਦੇ ਵਿੱਚ ਬੰਦ ਜੇਠੀ, ਗੋਲਡੀ ਤੇ ਅਕਸ਼ੇ ਛਾਬੜਾ ਪਾਸੋਂ ਜੇਲ੍ਹ ਵਿੱਚੋਂ ਕੁੱਲ ਤਿੰਨ ਮੋਬਾਈਲ ਫੋਨ ਬਰਾਮਦ ਹੋਏ ਨੇ। ਤਾਂ ਲਗਾਤਾਰ ਹੀ ਮਾਮਲੇ ਦੇਖੇ ਜਾਂਦੇ ਨੇ ਕਿ ਸੈਂਟਰਲ ਜੇਲ੍ਹ ਦੇ ਵਿੱਚੋਂ ਕੈਦੀਆਂ ਦੇ ਕੋਲੋਂ ਮੋਬਾਈਲ ਫੋਨ ਮਿਲਦੇ ਨੇ, ਤੇ ਇਸ ਵਿਚਾਲੇ ਵੀ ਵੱਡਾ ਖੁਲਾਸਾ ਹੋਇਆ ਕਿ ਤਿੰਨਾਂ ਦੇ ਕੋਲੋਂ ਫੋਨ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ, ਤੇ ਜਿਨ੍ਹਾਂ ਖਿਲਾਫ ਜੇਲ੍ਹ ਪ੍ਰਸ਼ਾਸਨ ਵੱਲੋਂ ਵੱਖ ਤੋਂ ਪੁਲਿਸ ਕੋਲ ਕੇਸ ਦਰਜ ਕਰਵਾਇਆ ਗਿਆ। ਅੱਗੇ ਦੱਸ ਦਈਏ ਕਿ ਅਕਸ਼ੇ ਛਾਬੜਾ ਨੂੰ ਐਨਸੀਬੀ ਵੱਲੋਂ ਦੋ ਹਜ਼ਾਰ ਬਾਈ ਵਿੱਚ ਸਾਲ ਦੋ ਹਜ਼ਾਰ ਬਾਈ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਪਾਸੋਂ ਏਜੰਸੀ ਨੇ ਵੀਹ ਕਿਲੋ ਹੈਰੋਇਨ ਬਰਾਮਦ ਕਰਨ ਸਣੇ ਲੁਧਿਆਣਾ ਵਿੱਚ ਚੱਲ ਰਹੀਆਂ ਦੋ ਨਸ਼ੇ ਤਿਆਰ ਕਰਨ ਵਾਲੀਆਂ ਲੈਬਾਂ ਦਾ ਵੀ ਖੁਲਾਸਾ ਕੀਤਾ ਸੀ। ਐਨਸੀਬੀ ਵੱਲੋਂ ਬੀਤੇ ਸਾਲ ਅਫਗਾਨੀ ਨਾਗਰਿਕਾਂ ਸਣੇ ਅਠਾਰਾਂ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ, ਤੇ ਇਸ ਵਿਚਾਲੇ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਇਸ ਵਿੱਚ ਜਿਹੜਾ ਨਾਮੀ ਵੱਡਾ ਨਸ਼ਾ ਤਸਕਰ ਹੈ ਅਕਸ਼ੇ ਛਾਬੜਾ, ਉਸ ਨੂੰ ਵੀ ਨਾਮਜ਼ਦ ਕਰ ਲਿੱਤਾ ਗਿਆ, ਤੇ ਇੱਕ ਹੋਰ ਨਸ਼ਾ ਤਸਕਰ ਦੀ ਪਤਨੀ ਵੀ ਜਿਹੜੀ ਹੈ ਉਸ ਨੂੰ ਵੀ ਇਸ ਮਾਮਲੇ ਦੇ ਵਿੱਚ ਐਸਟੀਐਫ ਦੇ ਵੱਲੋਂ ਨਾਮਜ਼ਦ ਕੀਤਾ ਗਿਆ। Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਅੰਜਲੀ ਰਾਜਪੂਤ। ਲੁਧਿਆਣਾ ਦੇ ਵਿੱਚ ਐਸਟੀਐਫ ਜਿਹੜੀ ਹੈ
ਉਹਨਾਂ ਨੂੰ ਉਸ ਤੋਂ ਬਾਅਦ ਫਿਰ ਨੌਂ ਤਰੀਕ ਨੂੰ ਇਹਦੀ ਜਿਹੜੀ ਅ, ਅਮਨਦੀਪ ਜੇਠੀ ਦੀ ਵਾਈਫ ਹੈਗੀ ਹੈ ਤਨੂਜਾ, ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਐਂਡ ਜਸਪਾਲ ਸਿੰਘ ਗੋਲਡੀ ਐਂਡ ਅਮਨਦੀਪ ਜੇਠੀ, ਇਹ ਤਿੰਨਾਂ ਨੂੰ ਨੋਮੀਨੇਟ ਕੀਤਾ ਗਿਆ। ਉਸ ਤੋਂ ਬਾਅਦ ਫਿਰ ਜਦੋਂ ਨੌਂ ਤਰੀਕ ਨੂੰ ਤਨੂਜਾ ਇਹਦੇ ਰੇਡ ਕੀਤਾ ਗਿਆ ਤੇ ਇਹਦੀ ਜਿਹੜੀ ਕਾਰ ਦੇ ਵਿੱਚੋਂ ਸਾਨੂੰ ਸੱਤ ਸੌ ਗ੍ਰਾਮ ਹੈਰੋਇਨ ਔਰ ਬਰਾਮਦ ਹੋਈ, ਠੀਕ ਹੈ। ਸੋ ਉਸ ਤੋਂ ਬਾਅਦ ਫਿਰ ਅੱਗੇ ਇਹਨਾਂ ਦੀ ਗਿਆਰਾਂ ਤਰੀਕ ਨੂੰ ਜਦੋਂ ਅਸੀਂ ਜਸਪਾਲ ਸਿੰਘ ਗੋਲਡੀ ਨੂੰ ਪੁੱਛਗਿੱਛ ਵਾਸਤੇ ਲੈ ਕੇ ਆਏ, ਉਹਦੀ ਪੁੱਛਗਿੱਛ ਵਿੱਚ ਸਾਨੂੰ ਇੱਕ ਹੋਰ ਨਵਾਂ ਨਾਮ ਸਾਹਮਣੇ ਆਇਆ, ਅਕਸ਼ੇ ਕੁਮਾਰ ਛਾਬੜਾ ਦਾ। ਸੋ ਅਕਸ਼ੇ ਕੁਮਾਰ ਛਾਬੜਾ ਜਿਹੜਾ ਹੈਗਾ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਬਾਰਾਂ ਤਰੀਕ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹਨੂੰ ਲਿਆਂਦਾ ਗਿਆ ਹੈਗਾ। ਲਿਆ ਕੇ ਉਹਦੀ ਜਿਹੜੀ ਪੁੱਛਗਿੱਛ ਹੋਈ ਹੈ, ਪੁੱਛਗਿੱਛ ਤੋਂ ਬਾਅਦ ਸਾਨੂੰ ਪਤਾ ਲੱਗਿਆ ਹੈਗਾ ਕਿ ਜਸਪਾਲ ਗੋਲਡੀ, ਅਮਨਦੀਪ ਜੇਠੀ ਤੇ ਅਕਸ਼ੇ ਛਾਬੜਾ, ਇਹਨਾਂ ਕੋਲ ਮੋਬਾਈਲ ਹੈਗੇ ਆ, ਅੰਦਰ ਉਹ ਮੋਬਾਈਲ ਤੇ ਆਪਰੇਟ ਕਰਦੇ ਹੈਗੇ, ਇਹਨਾਂ ਦੇ ਬਾਹਰ ਬੰਦੇ ਹੈਗੇ ਆ ਔਰ ਉਹ ਜਿਹੜਾ ਹੈਗਾ ਬਾਹਰ ਜਿਹੜਾ ਹਰਮਨਦੀਪ ਹੈਗਾ, ਇਹਨਾਂ ਨੂੰ ਸਪਲਾਈ ਕਰਦੇ ਸੀਗੇ ਔਰ ਇਹ ਅੱਗੇ ਆਪਣੇ ਗਾਹਕਾਂ ਨੂੰ ਸਪਲਾਈ ਕਰ ਰਹੇ ਸੀਗੇ। ਇੱਕ ਪੂਰਾ ਨੈਕਸਸ ਤਿਆਰ ਹੋਇਆ ਹੋਇਆ ਸੀ।
ਇਹ ਸਰ ਜੇਲ੍ਹ ਤੋਂ ਨੈਟਵਰਕ ਚਲਾ ਰਹੇ ਸਰ?
ਹਾਂ, ਡੈਫੀਨਿਟਲੀ ਜੇਲ੍ਹ।
ਸਰ, ਜਿਹੜਾ ਅਕਸ਼ੇ ਛਾਬੜਾ ਆ,
ਸਰ, ਥੋੜਾ ਬਰੀਫ ਕਰ ਦਿਓ, ਜੇਲ੍ਹ 'ਚ ਕਿੱਦਾਂ ਨੈਟਵਰਕ ਚਲਾ ਰਹੇ ਸੀ ਇਹ?
ਦੇਖੋ, ਇਸ ਤਰ੍ਹਾਂ ਹੁੰਦਾ ਜੀ, ਜੇਲ੍ਹ ਦੇ ਵਿੱਚੋਂ ਇਹਨਾਂ ਕੋਲ ਮੋਬਾਈਲ ਮਿਲ ਜਾਂਦੇ ਇਹਨਾਂ ਨੂੰ, ਠੀਕ ਹੈ। ਔਰ ਬਾਅਦ ਵਿੱਚ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ ਹੈਗਾ, ਜੇਲ੍ਹ ਦੇ ਵਿੱਚੋਂ ਇਹ ਤਿੰਨਾਂ ਦੇ ਕੋਲੋਂ ਮੋਬਾਈਲ ਵੀ ਬਰਾਮਦ ਹੋਏ ਆ। ਸਾਡੀ ਐਸਟੀਐਫ ਦੀ ਇਨਫੋਰਮੇਸ਼ਨ ਤੇ ਜਦੋਂ ਜੇਲ੍ਹ ਵਿਭਾਗ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਨੇ ਇਸ ਤਹਿਤ ਜਦੋਂ ਰਿਕਵਰੀ ਕੀਤੀ ਮੋਬਾਈਲਸ ਦੀ ਉਹਨਾਂ ਕੋਲੋਂ, ਤੇ ਉਹਨਾਂ ਦਾ ਪਰਚਾ ਵੱਖਰਾ ਦਰਜ ਕੀਤਾ ਗਿਆ ਪ੍ਰਿਜ਼ਨ ਐਕਟ ਦੇ ਵਿੱਚ।
ਸਰ, ਪਿਛਲੇ ਸਾਲ ਐਨਸੀਬੀ ਵੱਲੋਂ ਵੀ ਅ, ਅਕਸ਼ੇ ਛਾਬੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਕਈ ਸੌ ਕਿਲੋ ਜਿਹੜੀ ਅ, ਅ, ਜਿਹੜੀ ਹੈਰੋਇਨ ਕਿਲੋ ਬਰਾਮਦ ਕੀ- ਕੀਤੀ ਗਈ ਸੀ, ਕਈ ਕਿਲੋ, ਤੇ ਉਹਦੇ ਵਿੱਚ ਵੀ ਇਹ ਇਹਦਾ ਨਾਮ ਜਾਣੀ ਕਿ ਸਭ ਤੋਂ ਮੂਹਰੇ ਆਇਆ ਸੀਗਾ ਤੇ ਐਨਸੀਬੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਵੀ ਲਈ। ਉਸੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਉਸ ਤੋਂ ਬਾਅਦ ਵੀ ਹੋਰ ਵੀ ਹੈ ਵੀ ਇਹਨੇ ਲੈਬ ਵੀ ਤਿਆਰ ਕੀਤੀ ਹੋਈ ਸੀਗੀ ਵੀ ਇਹ ਆਪ ਹੀ ਤਿਆਰ ਕਰਦਾ ਸੀਗਾ ਜਿਹੜਾ ਨਸ਼ਾ ਸੀਗਾ, ਇਹ ਜਿਹੜਾ ਸਿੰਥੈਟਿਕ ਜਿਹੜਾ ਸੀਗਾ ਨਸ਼ਾ, ਉਹ ਆਪ ਤਿਆਰ ਕਰਦਾ ਸੀਗਾ।
ਬਿਲਕੁਲ
ਇਹ ਕੁਝ ਚੀਜ਼ਾਂ ਸਾਹਮਣੇ ਆਈਆਂ ਸੀ।
ਨਹੀਂ, ਹਜੇ ਫਿਲਹਾਲ ਇਹ ਚੀਜ਼ਾਂ ਸਾਹਮਣੇ ਨਹੀਂ ਆਈਆਂ ਹੈਗੀਆਂ। ਉਸ ਵੇਲੇ ਐਨਸੀਬੀ ਨੇ ਜੋ ਉਸ ਵੇਲੇ ਟੇਕ ਅਪ ਕੀਤਾ ਹੋਏਗਾ ਮੈਟਰ, ਉਹਦੇ 'ਚ ਸੀਗਾ। ਤੇ ਸਾਡੇ ਕੋਲ ਜੋ ਚੀਜ਼ ਸਾਹਮਣੇ ਆਈ ਹੈਗੀ, ਉਹ ਜੇਲ੍ਹ ਦੇ ਵਿੱਚ ਹੁਣ ਹੋਣ ਕਰਕੇ ਜੇਲ੍ਹ 'ਚੋਂ ਕਿਵੇਂ ਆਪਰੇਟ ਕਰ ਰਹੇ ਸੀਗੇ, ਉਸ ਚੀਜ਼ ਦਾ ਜਿਹੜਾ ਡਿਸਕਲੋਜ਼ ਹੋਈ ਹੈ।
ਸਰ, ਜਿਹੜੇ ਮੋਬਾਈਲ ਬਰਾਮਦ ਹੋਏ ਨੇ, ਉਹਨਾਂ ਦੀ ਵੀ ਜਾਂਚ ਕੀਤੀ ਜਾਊ, ਜਿਹੜੇ ਨੰਬਰ ਉਹਦੇ 'ਚ ਕੋਈ?
ਹਾਂ, ਡੈਫੀਨੇਟਲੀ।
ਕਿਹਦੇ ਕਿਹਦੇ ਨਾਲ ਉਹਦੇ ਲਿੰਕ ਸੀਗੇ ਸਾਰਾ?
ਐਕਚੁਅਲੀ ਉਹ ਜਿਹੜੀ ਚੀਜ਼ ਹੈਗੀ ਪ੍ਰਿਜ਼ਨ ਐਕਟ ਦੇ ਵਿੱਚ, ਉਹ ਕੰਸਰਨਡ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋ ਜਾਂਦਾ ਹੈਗਾ।
ਸਰ, ਆਸਾਨ ਸ਼ਬਦ
ਸਰ, ਜਿਹੜੀਆਂ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਉਹ ਵੀ ਅਟੈਚ ਕੀਤੀਆਂ ਜਾਣਗੀਆਂ, ਕਿਉਂਕਿ ਬਹੁਤ ਪ੍ਰਾਪਰਟੀਆਂ ਬਣਾ ਲੈਂਦੇ ਸੀ, ਉਸ ਨੂੰ ਲੈ ਕੇ ਤੁਸੀਂ ਕੋਈ ਵੇਰਵਾ ਜਾਂ ਜਾਣਕਾਰੀ ਇਕੱਠਾ?
ਹਾਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਨਾਂ ਦਾ ਜਿਹੜੀ ਡਿਟੇਲ ਸਾਰੀ ਆਪਾਂ ਕਲੈਕਟ ਕਰ ਰਹੇ ਹੈਗੇ ਆ, ਇਹਨਾਂ ਦੀ ਮੂਵੇਬਲ ਇਮੂਵੇਬਲ ਪ੍ਰਾਪਰਟੀਜ਼ ਜਿੰਨੀਆਂ ਵੀ ਹੈਗੀਆਂ, ਸਾਰੀ ਅਸੀਂ ਕਲੈਕਟ ਕਰ ਰਹੇ ਹਾਂ। ਈਵਨ then ਅਸੀਂ ਇਹਨਾਂ ਦੀ ਜਿਹੜੀ ਹੈਗੀ ਆਨਲਾਈਨ ਟ੍ਰਾਂਜੈਕਸ਼ਨ ਜਿਹੜੀ ਹੈਗੀ, ਪੇਮੈਂਟ ਟ੍ਰਾਂਜੈਕਸ਼ਨ ਹੈਗੀ, ਉਹਦਾ ਵੀ ਸਾਰਾ ਡਿਟੇਲ ਕੱਢ ਰਹੇ ਹਾਂ ਤੇ ਜਿਸ ਤਰ੍ਹਾਂ ਵੀ ਸਾਰਾ ਹੋਏਗਾ।
ਜੇ ਸਰ, ਜੇਲ੍ਹ 'ਚ ਬੈਠ ਕੇ ਨੈਟਵਰਕ ਕਿੱਦਾਂ ਬਣਾਉਂਦੇ ਸਰ ਇਹ?
ਜਿੱਦਾਂ ਤੁਸੀਂ ਕਿਹਾ ਕਿ ਜੇਲ੍ਹ ਦੇ ਵਿੱਚੋਂ ਉਹ ਆਪਰੇਟ ਕਰ ਰਹੇ ਸੀ, ਤਾਂ it means ਕਿ ਅਸੀਂ ਆਸਾਨ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਜੇਲ੍ਹ ਸਿਕਿਉਰਿਟੀ ਲੈਪਸ ਹੋ ਰਹੀ ਹੈ?
ਦੇਖੋ, you can say like this ਕਿ ਦੇਖੋ, ਲੈਪਸ ਦਾ ਇਹ ਹੈ ਕਿ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਪੁਲਿਸ ਆਫੀਸ਼ੀਅਲਸ ਦੀ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਬਟ ਫਿਰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਹਮਣੇ ਆ ਹੀ ਜਾਂਦੀਆਂ।
ਸਿਕਿਉਰਿਟੀ ਲੈਪਸ ਹੈ।
ਲੈਪਸ ਡੈਫੀਨੇਟਲੀ ਹੋ ਹੀ ਰਿਹਾ।
ਅੱਛਾ ਸਰ, ਕੋਈ ਹੋਰ ਵੀ ਆਰੋਪੀ ਇਸ ਮਾਮਲੇ ਦੇ ਵਿੱਚ ਫੜਿਆ ਜਾਣ ਵਾਲਾ, ਜਾਂ ਜਿੱਦਾਂ ਤਨੂਜਾ ਉਹਦੀ ਵਾਈ- ਫੜੀ ਗਈ ਵਾਈਫ, ਜਾਂ ਹੋਰ ਕੋਈ ਮ- ਜੇਠੀ ਦੀ?
ਫਿਲਹਾਲ ਤਾਂ ਹਜੇ ਜੋ ਇਨਵੈਸਟੀਗੇਸ਼ਨ ਚ ਆਇਆ ਹੈਗਾ, ਇਹ ਜਿਹੜੇ ਪੰਜ ਵਿਅਕਤੀ ਜਿਹੜੇ ਨੋਮੀਨੇਟ ਹੋਏ ਹੈ, ਤੇ ਹਜੇ ਤਾਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਇਹਨਾਂ ਦੇ ਆਧਾਰ ਤੇ ਚੱਲ ਰਹੀ ਹੈ।
ਸਰ, ਗੱਲ ਕਰੀਏ, ਆਏ ਦਿਨ ਪ੍ਰੈਸ ਵਾਰਤਾ ਵੀ ਹੁੰਦੀ ਹੈ, ਇੰਨੀ ਵੱਡੀ ਮਾਤਰਾ ਨਸ਼ੇ ਦੀ ਆਂਦੀ ਕਿੱਥੋਂ ਹੈ?
ਸਰ, ਐਡੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਇਹ ਅ, ਕਰਦੇ ਸੀ, ਸਪਲਾਈ ਕਰਦੇ ਸੀ।
ਦੇਖੋ, ਦੋ ਤਿੰਨ ਇਹਨਾਂ ਦੇ ਰੂਟਸ ਹੈਗੇ ਆ। ਦਿੱਲੀ ਸਾਈਡ ਤੋਂ ਵੀ ਆ ਰਹੀ ਹੈਗੀ ਹੈ, ਜੇ ਐਂਡ ਕੇ ਸਾਈਡ ਤੋਂ ਆ ਰਹੀ ਹੈ, ਗੁਜਰਾਤ ਸਾਈਡ ਤੋਂ ਆ ਰਹੀ ਹੈ, ਬਾਰਡਰ ਏਰੀਆ ਤੋਂ ਆ ਰਹੀ ਹੈਗੀ ਹੈ। ਇਹ ਅਲੱਗ-ਅਲੱਗ ਇਹਨਾਂ ਦੇ ਚੈਨਲਸ ਹੈਗੇ ਨੇ ਹਿਸਾਬ ਨਾਲ।
ਕੋਈ ਕੋਈ ਆਫੀਸ਼ੀਅਲੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਏ?
ਬਾਰਡਰ ਕਿਤੇ ਨਾ ਕਿਤੇ ਸਰ ਪਾਕਿਸਤਾਨ ਨਾਲ ਵੀ ਜਿਹੜੇ ਤਾਰ ਜੁੜੇ ਸੀ।
ਡੈਫੀਨੇਟਲੀ, ਬਿਲਕੁਲ।
ਇੱਕ ਮਿੰਟ ਯਾਰ, ਹਾਂਜੀ।
ਆਫੀਸ਼ੀਅਲੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਏ?
ਨਹੀਂ, ਹਜੇ ਫਿਲਹਾਲ ਇਹ ਜਿਹਾ ਕੋਈ ਸਾਹਮਣੇ ਨਹੀਂ ਆਇਆ।
ਤੇ ਨੈਟਵਰਕ ਕਿੱਦਾਂ ਬਣਾਉਂਦੇ ਸੀ ਅੰਦਰ ਜੇਲ੍ਹ ਦੇ ਵਿੱਚ, ਕਿਸ ਤਰ੍ਹਾਂ ਬੈਠ ਕੇ ਨੈਟਵਰਕ ਤਿਆਰ ਹੁੰਦਾ ਸੀ?
ਦੇਖੋ, ਐਕਚੁਅਲੀ ਕੀ ਹੈ ਕਿ ਇਹਨਾਂ ਦੇ ਬਾਹਰ ਬੰਦੇ ਹੁੰਦੇ ਆ ਔਰ ਇਹ ਅੰਦਰੋਂ WhatsApp ਕਾਲ ਵਗੈਰਾ ਤੇ ਕੰਟੈਕਟ ਕਰਕੇ ਤੇ ਅੱਗੇ ਜਿੱਥੋਂ ਸਪਲਾਈ ਆਣੀ ਹੈ ਉੱਥੋਂ ਉੱਥੇ ਉਹਨਾਂ ਨੂੰ ਅਪਰੋਚ ਕਰਦੇ ਆ, ਉੱਥੋਂ ਸਪਲਾਈ ਲੈਂਦੇ ਆ। ਔਰ ਜਿੱਥੇ ਦੇਣੀ ਹੈਗੀ ਹੈ ਅੱਗੇ ਪਹਿਲਾਂ ਹੀ ਪਤਾ ਲੱਗ ਜਾਂਦਾ ਫਲਾਣੇ ਬੰਦੇ ਨੂੰ ਦੇਣੀ ਹੈਗੀ ਹੈ। ਇਹਨਾਂ ਦੇ ਬੰਦੇ ਉਹੋ ਜਿਹੇ ਹੁੰਦੇ ਜਿਨ੍ਹਾਂ ਤੋਂ ਸਪਲਾਈ ਮਿਲ ਵੀ ਜਾਂਦੀ ਹੈ ਔਰ ਅੱਗੇ ਉਹੋ ਜਿਹੇ ਬੰਦੇ ਹੁੰਦੇ ਜਿਹਨਾਂ ਨੂੰ ਸਪਲਾਈ ਅੱਗੇ ਇਹਨਾਂ ਨੇ ਕਰਨੀ ਵੀ ਹੁੰਦੀ ਹੈ।
ਠੀਕ ਹੈ
ਇਹ ਖੁਦ
ਤੇ ਜੇਲ੍ਹ 'ਚ ਕਿਹੜੀ
ਅੰਦਰੋਂ ਸਿਰਫ
ਤਾਂ ਨਹੀਂ ਲੱਗੀ ਹੋਈ ਜੀ ਇਹਨਾਂ
ਧਾਰਾਵਾਂ ਦੇ
ਆਪਰੇਟ ਕਰਦੇ ਹੁੰਦੇ ਆ।
ਚੋਂ ਜਿਹੜੇ ਹੁਣ ਨਵੇਂ
ਤਹਿਤ ਇਹ ਅੰਦਰ ਬੰਦ ਸੀਗਾ ਸਰ?
ਹਾਂਜੀ,
ਫੜੇ ਗਏ
ਕਿਹੜੇ ਧਾਰਾਵਾਂ ਦੇ ਤਹਿਤ ਅੰਦਰ ਬੰਦ ਸੀਗਾ ਜੇਲ੍ਹ ਦੇ ਵਿੱਚ?
ਇਹਨਾਂ ਦੀ ਐਨ ਡੀ ਪੀ ਐਸ ਦੀ ਧਾਰਾਵਾਂ ਦੇ ਤਹਿਤ।
ਸਰ, ਜਿਹੜੇ ਨਵੇਂ ਫੜੇ ਗਏ ਨੇ, ਕੋਈ ਉਹਨਾਂ ਚੋਂ ਖੁਦ ਤਾਂ ਨਹੀਂ ਨਸ਼ਾ ਕਰਦਾ ਜਿੱਦਾਂ?
ਐਡਿਕਟ ਤਾਂ ਨਹੀਂ?
Thank
ਹਜੇ ਇਹਨਾਂ ਦਾ ਦੇਖੋ ਹਜੇ ਟੈਸਟ ਹੋਏਗਾ, ਡੋਪ ਟੈਸਟ ਤੋਂ ਪਤਾ ਲੱਗੇਗਾ ਕੀ ਇਹਨਾਂ ਦਾ ਲੱਗਦਾ ਹੈਗਾ, ਫਿਰ ਉਸ ਹਿਸਾਬ ਨਾਲ ਫਿਰ ਨੈਕਸਟ ਜਿਹੜੀ ਹੈਗੀ ਸੈਕਸ਼ਨ ਅਪਲਾਈ ਹੋਏਗੀ ਨਾ।
ਅ, ਜੀ ਜੀ ਸਰ ਸਰ ਦੂ- ਦੂਸਰਾ ਮਾਮਲਾ ਕਿਹੜਾ ਹੈ?
ਹੈਗਾ ਹਾਂ, ਯੈਸ, ਇਹਦੇ ਵਿੱਚ ਸੱਤ ਤਰੀਕ ਦੀ ਗੱਲ ਹੈਗੀ, ਸੱਤ ਬਾਰਾਂ ਦੀ ਗੱਲ ਹੈ, ਇਸੇ ਇਸੇ ਮਹੀਨੇ ਸੱਤ ਤਰੀਕ ਦੀ ਗੱਲ ਹੈਗੀ। ਹਰਮਨਦੀਪ ਸਿੰਘ ਜਿਹਦੀ ਇਨਫੋਰਮੇਸ਼ਨ ਆਈ ਸੀਗੀ ਇੰਸਪੈਕਟਰ ਸਾਹਿਬ ਨੂੰ, ਸਾਡੇ ਐਸ ਟੀ ਐਫ ਦੇ ਹਰਬੰਸ ਸਿੰਘ ਜੀ ਨੂੰ। ਸੋ ਉਸ ਬੇਸ 'ਤੇ ਇਹਨੂੰ ਜਦੋਂ ਕਾਬੂ ਕੀਤਾ ਗਿਆ ਸੀਗਾ ਤਾਂ ਇਹਦੀ ਜਿਹੜੀ ਇਹਦੇ ਕੋਲ ਗੱਡੀ ਹੈਗੀ ਸੀ ਸਿਟੀ ਹੋਂਡਾ, ਸਿਟੀ ਹੋਂਡਾ ਦੇ ਵਿੱਚੋਂ ਚਾਰ ਕਿਲੋ ਤੇ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਸੀ ਇਹਦੇ ਕੋਲੋਂ ਉਸ ਵੇਲੇ। ਸੋ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ, ਪੁੱਛਗਿੱਛ ਵਿੱਚ ਸਾਨੂੰ ਇਹਨੇ ਦੱਸਿਆ ਹੈਗਾ ਕਿ ਜੇਲ੍ਹ ਵਿੱਚ ਇੱਕ ਨੈਕਸਸ ਜਿਹੜਾ ਹੈਗਾ ਆਪਰੇਟ ਹੋ ਰਿਹਾ ਹੈ ਔਰ ਉਹਦੇ ਵਿੱਚ ਜਸਪਾਲ ਸਿੰਘ ਗੋਲਡੀ ਐਂਡ ਅਮਨਦੀਪ ਸਿੰਘ ਜੇਠੀ। ਸੋ ਅਮਨਦੀਪ ਸਿੰਘ ਜੇਠੀ ਜੋ ਆਲਰੇਡੀ ਐਸ ਟੀ ਐਫ ਵੱਲੋਂ ਹੀ ਉਹਨੂੰ ਰਿਕਵਰੀ ਦੇ ਮਾਮਲੇ ਦੇ ਵਿੱਚ ਉਹਨੂੰ ਬੁੱਕ ਕੀਤਾ ਗਿਆ ਸੀਗਾ। ਸੋ ਇਹ ਲੋਕ ਜੇਲ੍ਹ ਦੇ ਵਿੱਚੋਂ ਹੀ ਆਪਰੇਟ ਕਰ ਰਹੇ ਸੀਗੇ ਔਰ ਇਹਨਾਂ ਦਾ ਜਿਹੜਾ ਹੈਗਾ ਕੁਛ ਇੱਕ ਲੋਕਾਂ ਨੂੰ ਇਹ ਸਪਲਾਈ ਕਰਦਾ ਸੀਗਾ। ਸੋ ਜਦੋਂ ਉਹਨਾਂ ਨੂੰ ਉਸ ਤੋਂ ਬਾਅਦ ਫਿਰ ਨੌ ਤਰੀਕ ਨੂੰ ਇਹਦੀ ਜਿਹੜੀ ਅਮਨਦੀਪ ਜੇਠੀ ਦੀ ਵਾਈਫ ਹੈਗੀ ਹੈ ਤਨੂਜਾ, ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਐਂਡ ਜਸਪਾਲ ਸਿੰਘ ਗੋਲਡੀ ਐਂਡ ਅਮਨਦੀਪ ਜੇਠੀ, ਇਹ ਤਿੰਨਾਂ ਨੂੰ ਨੋਮੀਨੇਟ ਕੀਤਾ ਗਿਆ। ਉਸ ਤੋਂ ਬਾਅਦ ਫਿਰ ਜਦੋਂ ਨੌ ਤਰੀਕ ਨੂੰ ਤਨੂਜਾ ਇਹਦੇ ਰੇਡ ਕੀਤਾ ਗਿਆ ਤੇ ਇਹਦੀ ਜਿਹੜੀ ਕਾਰ ਦੇ ਵਿੱਚੋਂ ਸਾਨੂੰ ਸੱਤ ਸੌ ਗ੍ਰਾਮ ਹੈਰੋਇਨ ਔਰ ਬਰਾਮਦ ਹੋਈ, ਠੀਕ ਹੈ। ਸੋ ਉਸ ਤੋਂ ਬਾਅਦ ਫਿਰ ਅੱਗੇ ਇਹਨਾਂ ਦੀ ਗਿਆਰਾਂ ਤਰੀਕ ਨੂੰ ਜਦੋਂ ਅਸੀਂ ਜਸਪਾਲ ਸਿੰਘ ਗੋਲਡੀ ਨੂੰ ਪੁੱਛਗਿੱਛ ਵਾਸਤੇ ਲੈ ਕੇ ਆਏ, ਉਹਦੀ ਪੁੱਛਗਿੱਛ ਵਿੱਚ ਸਾਨੂੰ ਇੱਕ ਹੋਰ ਨਵਾਂ ਨਾਮ ਸਾਹਮਣੇ ਆਇਆ ਅਕਸ਼ੇ ਕੁਮਾਰ ਛਾਬੜਾ ਦਾ। ਸੋ ਅਕਸ਼ੇ ਕੁਮਾਰ ਛਾਬੜਾ ਜਿਹੜਾ ਹੈਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਬਾਰਾਂ ਤਰੀਕ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹਨੂੰ ਲਿਆਂਦਾ ਗਿਆ ਹੈਗਾ। ਲਿਆ ਕੇ ਉਹਦੀ ਜਿਹੜੀ ਪੁੱਛਗਿੱਛ ਹੋਈ ਹੈ, ਪੁੱਛਗਿੱਛ ਤੋਂ ਬਾਅਦ ਸਾਨੂੰ ਪਤਾ ਲੱਗਿਆ ਹੈਗਾ ਕਿ ਜਸਪਾਲ ਗੋਲਡੀ, ਅਮਨਦੀਪ ਜੇਠੀ ਤੇ ਅਕਸ਼ੇ ਛਾਬੜਾ, ਇਹਨਾਂ ਕੋਲ ਮੋਬਾਈਲ ਹੈਗੇ ਆ, ਅੰਦਰ ਉਹ ਮੋਬਾਈਲ ਤੇ ਆਪਰੇਟ ਕਰਦੇ ਹੈਗੇ, ਇਹਨਾਂ ਦੇ ਬਾਹਰ ਬੰਦੇ ਹੈਗੇ ਆ ਔਰ ਉਹ ਜਿਹੜਾ ਹੈਗਾ ਬਾਹਰ ਜਿਹੜਾ ਹਰਮਨਦੀਪ ਹੈਗਾ ਇਹਨਾਂ ਨੂੰ ਸਪਲਾਈ ਕਰਦੇ ਸੀਗੇ ਔਰ ਇਹ ਅੱਗੇ ਆਪਣੇ ਗਾਹਕਾਂ ਨੂੰ ਸਪਲਾਈ ਕਰ ਰਹੇ ਸੀਗੇ। ਇੱਕ ਪੂਰਾ ਨੈਕਸਸ ਤਿਆਰ ਹੋਇਆ ਹੋਇਆ ਸੀ।
ਇਹ ਸਰ ਜੇਲ੍ਹ ਚੋਂ ਨੈਟਵਰਕ ਚਲਾ ਰਹੇ ਸਰ?
ਹਾਂ, ਡੈਫੀਨਿਟਲੀ ਜੇਲ੍ਹ।
ਸਰ, ਜਿਹੜਾ ਅਕਸ਼ੇ ਛਾਬੜਾ ਆ,
ਸਰ, ਥੋੜਾ ਬਰੀਫ ਕਰ ਲਓ, ਜੇਲ੍ਹ 'ਚ ਕਿੱਦਾਂ ਨੈਟਵਰਕ ਚਲਾ ਰਹੇ ਸੀ ਸਰ?
ਦੇਖੋ, ਇਸ ਤਰ੍ਹਾਂ ਹੁੰਦਾ ਜੀ, ਜੇਲ੍ਹ ਦੇ ਵਿੱਚੋਂ ਇਹਨਾਂ ਕੋਲ ਮੋਬਾਈਲ ਮਿਲ ਜਾਂਦੇ ਇਹਨਾਂ ਨੂੰ, ਠੀਕ ਹੈ। ਔਰ ਬਾਅਦ ਵਿੱਚ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ ਹੈਗਾ, ਜੇਲ੍ਹ ਦੇ ਵਿੱਚੋਂ ਤਿੰਨਾਂ ਦੇ ਕੋਲੋਂ ਮੋਬਾਈਲ ਵੀ ਬਰਾਮਦ ਹੋਏ ਆ। ਸਾਡੀ ਐਸ ਟੀ ਐਫ ਦੀ ਇਨਫੋਰਮੇਸ਼ਨ ਤੇ ਜਦੋਂ ਜੇਲ੍ਹ ਵਿਭਾਗ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਨੇ ਇਸ ਤਹਿਤ ਜਦੋਂ ਰਿਕਵਰੀ ਕੀਤੀ ਮੋਬਾਈਲਸ ਦੀ ਉਹਨਾਂ ਕੋਲੋਂ, ਤੇ ਉਹਨਾਂ ਦਾ ਪਰਚਾ ਵੱਖਰਾ ਦਰਜ ਕੀਤਾ ਗਿਆ ਪ੍ਰਿਜ਼ਨ ਐਕਟ ਦੇ ਵਿੱਚ।
ਸਰ, ਪਿਛਲੇ ਸਾਲ ਐਨਸੀਬੀ ਵੱਲੋਂ ਵੀ ਅ, ਅਕਸ਼ੇ ਛਾਬੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਕਈ ਸੌ ਕਿਲੋ ਜਿਹੜੀ ਅ, ਜਿਹੜੀ ਹੈਰੋਇਨ ਕਿਲੋ ਬਰਾਮਦ ਕੀ- ਕੀਤੀ ਗਈ ਸੀ, ਕਈ ਕਿਲੋ, ਤੇ ਉਹਦੇ ਵਿੱਚ ਵੀ ਇਹ ਇਹਦਾ ਨਾਮ ਜਾਣੀ ਕਿ ਸਭ ਤੋਂ ਮੂਹਰੇ ਆਇਆ ਸੀਗਾ ਤੇ ਐਨਸੀਬੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਵੀ ਉਸੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ। ਤੇ ਉਸ ਤੋਂ ਬਾਅਦ ਵੀ ਹੋਰ ਵੀ ਹੈ ਵੀ ਇਹਨੇ ਲੈਬ ਵੀ ਤਿਆਰ ਕੀਤੀ ਹੋਈ ਸੀਗੀ ਵੀ ਇਹ ਆਪ ਹੀ ਤਿਆਰ ਕਰਦਾ ਸੀਗਾ ਜਿਹੜਾ ਨਸ਼ਾ ਸੀਗਾ, ਇਹ ਜਿਹੜਾ ਸਿੰਥੈਟਿਕ ਜਿਹੜਾ ਸੀਗਾ ਨਸ਼ਾ ਉਹ ਆਪ ਤਿਆਰ ਕਰਦਾ ਸੀਗਾ।
ਬਿਲਕੁਲ
ਇਹ ਕੁਝ ਚੀਜ਼ਾਂ ਸਾਹਮਣੇ ਆਈਆਂ ਸੀ।
ਨਹੀਂ, ਹਜੇ ਫਿਲਹਾਲ ਇਹ ਚੀਜ਼ਾਂ ਸਾਹਮਣੇ ਨਹੀਂ ਆਈਆਂ ਹੈਗੀਆਂ। ਉਸ ਵੇਲੇ ਐਨ ਸੀ ਬੀ ਨੇ ਜੋ ਉਸ ਵੇਲੇ ਟੇਕ ਅਪ ਕੀਤਾ ਹੋਏਗਾ ਮੈਟਰ ਉਹਦੇ 'ਚ ਸੀਗਾ, ਤੇ ਸਾਡੇ ਕੋਲ ਜੋ ਚੀਜ਼ ਸਾਹਮਣੇ ਆਈ ਹੈਗੀ ਉਹ ਜੇਲ੍ਹ ਦੇ ਵਿੱਚ ਹੁਣ ਹੋਣ ਕਰਕੇ ਜੇਲ੍ਹ 'ਚੋਂ ਕਿਵੇਂ ਆਪਰੇਟ ਕਰ ਰਹੇ ਸੀਗੇ ਉਸ ਚੀਜ਼ ਦਾ ਜਿਹੜਾ ਡਿਸਕਲੋਜ਼ ਹੋਈ ਹੈ।
ਸਰ, ਜਿਹੜੇ ਮੋਬਾਈਲ ਬਰਾਮਦ ਹੋਏ ਨੇ ਉਹਨਾਂ ਦੀ ਵੀ ਜਾਂਚ ਕੀਤੀ ਜਾਊ, ਜਿਹੜੇ ਨੰਬਰ ਉਹਦੇ 'ਚ ਕੋਈ?
ਹਾਂ, ਡੈਫੀਨੇਟਲੀ।
ਕਿਹਦੇ ਕਿਹਦੇ ਨਾਲ ਉਹਦੇ ਲਿੰਕ ਸੀਗੇ ਸਾਰਾ?
ਐਕਚੁਅਲੀ ਉਹ ਜਿਹੜੀ ਚੀਜ਼ ਹੈਗੀ ਪ੍ਰਿਜ਼ਨ ਐਕਟ ਦੇ ਵਿੱਚ ਉਹ ਕੰਸਰਨਡ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋ ਜਾਂਦਾ ਹੈਗਾ।
ਸਰ, ਆਸਾਨ ਸ਼ਬਦ
ਸਰ, ਜਿਹੜੀਆਂ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਉਹ ਵੀ ਅਟੈਚ ਕੀਤੀਆਂ ਜਾਣਗੀਆਂ, ਕਿਉਂਕਿ ਬਹੁਤ ਪ੍ਰਾਪਰਟੀਆਂ ਬਣਾ ਲੈਂਦੇ ਸੀ, ਉਸ ਨੂੰ ਲੈ ਕੇ ਤੁਸੀਂ ਕੋਈ ਵੇਰਵਾ ਜਾਂ ਜਾਣਕਾਰੀ ਇਕੱਠਾ?
ਹਾਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਨਾਂ ਦਾ ਜਿਹੜੀ ਡਿਟੇਲ ਸਾਰੀ ਆਪਾਂ ਕਲੈਕਟ ਕਰ ਰਹੇ ਹੈਗੇ ਆ, ਇਹਨਾਂ ਦੀ ਮੂਵੇਬਲ ਇਮੂਵੇਬਲ ਪ੍ਰੋਪਰਟੀਜ਼ ਜਿੰਨੀਆਂ ਵੀ ਹੈਗੀਆਂ ਸਾਰੀ ਅਸੀਂ ਕਲੈਕਟ ਕਰ ਰਹੇ ਹਾਂ। ਈਵਨ then ਅਸੀਂ ਇਹਨਾਂ ਦੀ ਜਿਹੜੀ ਹੈਗੀ ਆਨਲਾਈਨ ਟ੍ਰਾਂਜੈਕਸ਼ਨ ਜਿਹੜੀ ਹੈਗੀ ਪੇਮੈਂਟ ਟ੍ਰਾਂਜੈਕਸ਼ਨ ਹੈਗੀ ਉਹਦਾ ਵੀ ਸਾਰਾ ਡਿਟੇਲ ਕੱਢ ਰਹੇ ਹਾਂ, ਤੇ ਜਿਸ ਤਰ੍ਹਾਂ ਵੀ ਸਾਰਾ ਹੋਏਗਾ।
ਜੇ ਸਰ, ਜੇਲ੍ਹ 'ਚ ਬੈਠ ਕੇ ਨੈਟਵਰਕ ਕਿੱਦਾਂ ਬਣਾਉਂਦੇ ਸਰ ਇਹ?
ਜਿੱਦਾਂ ਤੁਸੀਂ ਕਿਹਾ ਕਿ ਜੇਲ੍ਹ ਦੇ ਵਿੱਚੋਂ ਉਹ ਆਪਰੇਟ ਕਰ ਰਹੇ ਸੀ, ਤਾਂ it means ਕਿ ਅਸੀਂ ਆਸਾਨ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਜੇਲ੍ਹ ਸਿਕਿਉਰਿਟੀ ਲੈਪਸ ਹੋ ਰਹੀ ਹੈ।
ਦੇਖੋ, you can say like this ਕਿ ਦੇਖੋ ਲੈਪਸ ਦਾ ਇਹ ਹੈ ਕਿ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਪੁਲਿਸ ਆਫੀਸ਼ੀਅਲਸ ਦੀ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਬਟ ਫਿਰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਹਮਣੇ ਆ ਹੀ ਜਾਂਦੀਆਂ।
ਸਿਕਿਉਰਿਟੀ ਲੈਪਸ ਹੈ।
ਲੈਪਸ ਡੈਫੀਨੇਟਲੀ ਹੋ ਹੀ ਰਿਹਾ।
ਅੱਛਾ ਸਰ, ਕੋਈ ਹੋਰ ਵੀ ਆਰੋਪੀ ਇਸ ਮਾਮਲੇ ਦੇ ਵਿੱਚ ਫੜਿਆ ਜਾਣ ਵਾਲਾ ਜਾਂ ਜਿੱਦਾਂ ਤਨੂਜਾ ਉਹਦੀ ਵਾਈ- ਫੜੀ ਗਈ ਵਾਈਫ ਜਾਂ ਹੋਰ ਕੋਈ ਮ- ਜੀ ਸੀ?
ਫਿਲਹਾਲ ਤਾਂ ਹਜੇ ਜੋ ਇਨਵੈਸਟੀਗੇਸ਼ਨ ਚ ਆਇਆ ਹੈਗਾ, ਇਹ ਜਿਹੜੇ ਪੰਜ ਵਿਅਕਤੀ ਜਿਹੜੇ ਨੋਮੀਨੇਟ ਹੋਏ ਹੈ ਤੇ ਹਜੇ ਤਾਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਇਹਨਾਂ ਦੇ ਆਧਾਰ ਤੇ ਚੱਲ ਰਹੀ ਹੈ।
ਸਰ, ਐਡੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਇਹ ਅ, ਕਰਦੇ ਸੀ, ਸਪਲਾਈ ਕਰਦੇ ਸੀ।
ਤੇ ਸਰ, ਗੱਲ ਕਰੀਏ, ਆਏ ਦਿਨ ਪ੍ਰੈਸ ਵਾਰਤਾ ਵੀ ਹੁੰਦੀ ਹੈ, ਇੰਨੀ ਵੱਡੀ ਮਾਤਰਾ ਨਸ਼ੇ ਦੀ ਆਂਦੀ ਕਿੱਥੋਂ ਹੈ?
ਦੇਖੋ, ਦੋ ਤਿੰਨ ਇਹਨਾਂ ਦੇ ਰੂਟਸ ਹੈਗੇ ਆ। ਦਿੱਲੀ ਸਾਈਡ ਤੋਂ ਵੀ ਆ ਰਹੀ ਹੈਗੀ ਹੈ, ਜੇ ਐਂਡ ਕੇ ਸਾਈਡ ਤੋਂ ਆ ਰਹੀ ਹੈ, ਗੁਜਰਾਤ ਸਾਈਡ ਤੋਂ ਆ ਰਹੀ ਹੈ, ਬਾਰਡਰ ਏਰੀਆ ਤੋਂ ਆ ਰਹੀ ਹੈਗੀ ਹੈ। ਇਹ ਅਲੱਗ-ਅਲੱਗ ਇਹਨਾਂ ਦੇ ਚੈਨਲਸ ਹੈਗੇ ਨੇ ਸਾਹਮਣੇ।
ਕੋਈ ਆਫੀਸ਼ੀਅਲੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਏ?
ਬਾਰਡਰ ਕਿਤੇ ਨਾ ਕਿਤੇ ਸਰ ਪਾਕਿਸਤਾਨ ਨਾਲ ਵੀ ਜਿਹੜੇ ਤਾਰ ਜੁੜੇ ਸਕਦੇ।
ਡੈਫੀਨੇਟਲੀ, ਬਿਲਕੁਲ।
ਇੱਕ ਮਿੰਟ, ਹਾਂਜੀ।
ਆਫੀਸ਼ੀਅਲੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਏ?
ਨਹੀਂ, ਹਜੇ ਫਿਲਹਾਲ ਇਹੋ ਜਿਹਾ ਕੋਈ ਸਾਹਮਣੇ ਨਹੀਂ ਆਇਆ।
ਤੇ ਨੈਟਵਰਕ ਕਿੱਦਾਂ ਬਣਾਉਂਦੇ ਸੀ ਅੰਦਰ ਜੇਲ੍ਹ ਦੇ ਵਿੱਚ, ਕਿਸ ਤਰ੍ਹਾਂ ਬੈਠ ਕੇ ਨੈਟਵਰਕ ਤਿਆਰ ਹੁੰਦਾ ਸੀ?
ਦੇਖੋ, ਐਕਚੁਅਲੀ ਕੀ ਹੈ ਕਿ ਇਹਨਾਂ ਦੇ ਬਾਹਰ ਬੰਦੇ ਹੁੰਦੇ ਆ ਔਰ ਇਹ ਅੰਦਰੋਂ WhatsApp ਕਾਲ ਵਗੈਰਾ ਤੇ ਕੰਟੈਕਟ ਕਰਕੇ ਤੇ ਅੱਗੇ ਜਿੱਥੋਂ ਸਪਲਾਈ ਆਣੀ ਹੈ ਉੱਥੋਂ ਉੱਥੇ ਉਹਨਾਂ ਨੂੰ ਅਪਰੋਚ ਕਰਦੇ ਆ, ਉੱਥੋਂ ਸਪਲਾਈ ਲੈਂਦੇ ਆ। ਔਰ ਜਿੱਥੇ ਦੇਣੀ ਹੈਗੀ ਹੈ ਅੱਗੇ ਪਹਿਲਾਂ ਹੀ ਪਤਾ ਲੱਗ ਜਾਂਦਾ ਫਲਾਣੇ ਬੰਦੇ ਨੂੰ ਦੇਣੀ ਹੈਗੀ ਹੈ। ਇਹਨਾਂ ਦੇ ਬੰਦੇ ਉਹੋ ਜਿਹੇ ਹੁੰਦੇ ਜਿਨ੍ਹਾਂ ਤੋਂ ਸਪਲਾਈ ਮਿਲ ਵੀ ਜਾਂਦੀ ਹੈ ਔਰ ਅੱਗੇ ਉਹੋ ਜਿਹੇ ਬੰਦੇ ਹੁੰਦੇ ਜਿਹਨਾਂ ਨੂੰ ਸਪਲਾਈ ਅੱਗੇ ਇਹਨਾਂ ਨੇ ਕਰਨੀ ਵੀ ਹੁੰਦੀ ਹੈ।
ਠੀਕ ਹੈ
ਇਹ ਖੁਦ
ਤੇ ਜੇਲ੍ਹ 'ਚ ਕਿਹੜੀ
ਅੰਦਰੋਂ ਸਿਰਫ ਆਪਰੇਟ ਕਰਦੇ ਹੁੰਦੇ
ਤਾਂ ਨਹੀਂ ਲੱਗੇ ਹੋਏ ਜੀ ਇਹਨਾਂ ਚੋਂ
ਧਾਰਾਵਾਂ ਦੇ ਤਹਿਤ ਇਹ ਅੰਦਰ ਬੰਦ ਸੀਗਾ ਸਰ?
ਆ।
ਜਿਹੜੇ ਹੁਣ ਨਵੇਂ ਫੜੇ ਗਏ?
ਹਾਂਜੀ,
ਕਿਹੜੇ ਧਾਰਾਵਾਂ ਦੇ ਤਹਿਤ ਅੰਦਰ ਬੰਦ ਸੀਗਾ ਜੇਲ੍ਹ ਦੇ ਵਿੱਚ?
ਇਹਨਾਂ ਦੀ ਐਨ ਡੀ ਪੀ ਐਸ ਦੀ ਧਾਰਾਵਾਂ ਦੇ ਤਹਿਤ।
ਸਰ, ਜਿਹੜੇ ਨਵੇਂ ਫੜੇ ਗਏ ਨੇ, ਕੋਈ ਉਹਨਾਂ ਚੋਂ ਖੁਦ ਤਾਂ ਨਹੀਂ ਨਸ਼ਾ ਕਰਦਾ ਜਿੱਦਾਂ?
ਐਡਿਕਟ ਤਾਂ ਨਹੀਂ?
Thank
ਹਜੇ ਇਹਨਾਂ ਦਾ ਦੇਖੋ ਹਜੇ।